ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਧ ਸੰਗਤ ਜੀ, ਆਸ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਧ ਸੰਗਤ ਜੀ, ਅੱਜ ਅਸੀਂ ਸ਼ਬਦ ਕਰਾਂਗੇ ਫਸਟ ਬਲੈਕ ਤੋਂ। ਸ਼ਬਦ ਕਰਾਂਗੇ ਸਾਧ ਸੰਗਤ ਜੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਆਓ ਸਾਧ ਸੰਗਤ ਜੀ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਆਓ ਸਾਧ ਸੰਗਤ ਜੀ, ਹੁਣ ਇੱਕ ਵਾਰੀ ਸਲੋ ਕਰਾਂਗੇ। ਧੁਰ ਕੀ, ਧੁਰ ਕੀ ਬਾਣੀ, ਬਾਣੀ ਆਈ, ਆਈ, ਤਿਨ, ਤਿਨ ਸਗਲੀ, ਸਗਲੀ ਚਿੰਤ, ਚਿੰਤ ਮਿਟਾਈ, ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਆਓ ਸਾਧ ਸੰਗਤ ਜੀ, ਹੁਣ ਇਹਦਾ ਅੰਤਰਾ ਕਰਾਂਗੇ। ਪਰਮੇਸਰ ਦਿੱਤਾ ਬੰਨਾ। ਹੁਣ ਇੱਕ ਵਾਰੀ ਸਲੋ ਕਰਾਂਗੇ ਸਾਧ ਸੰਗਤ ਜੀ। ਪਰਮੇਸਰ, ਪਰਮੇਸਰ ਦਿੱਤਾ, ਦਿੱਤਾ ਬੰਨਾ, ਬੰਨਾ। ਪਰਮੇਸਰ ਦਿੱਤਾ ਬੰਨਾ।
ਦੁਖ ਰੋਗ ਕਾ ਡੇਰਾ ਪੰਨਾ। ਸਾਧ ਸੰਗਤ ਜੀ, ਇਹ ਲਾਈਨ ਤੋਂ ਬਾਅਦ ਅਸੀਂ ਵਾਪਿਸ ਆਵਾਂਗੇ ਸਥਾਈ ਤੇ। ਇੱਕ ਵਾਰੀ ਸਲੋ ਕਰਾਂਗੇ ਸਾਧ ਸੰਗਤ ਜੀ। ਦੁੱਖ ਰੋਗ ਕਾ, ਦੁੱਖ ਰੋਗ ਕਾ ਡੇਰਾ ਡੇਰਾ ਪੰਨਾ। ਇੱਕ ਵਾਰੀ ਫਿਰ ਦੇਖੋ ਸਾਧ ਸੰਗਤ ਜੀ। ਪੰਨਾ। ਦੁੱਖ ਰੋਗ ਕਾ ਡੇਰਾ ਪੰਨਾ। ਸਾਧ ਸੰਗਤ ਜੀ, ਇਸ ਤੋਂ ਬਾਅਦ ਅਸੀਂ ਵਾਪਿਸ ਆਉਣਾ ਸਥਾਈ ਤੇ। ਸੋ ਆਓ ਸਾਧ ਸੰਗਤ ਜੀ, ਹੁਣ ਇਸ ਸ਼ਬਦ ਦੇ ਸਾਰੇ ਅੰਤਰੇ ਆਪ ਜੀ ਨੂੰ ਇੱਕ ਵਾਰੀ ਗਾਇਨ ਕਰਕੇ ਦੱਸਾਂਗੇ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸਰ, ਰਾਵ ਰਹਿਆ ਸਭਨੀ ਜਾਈ। ਦਇਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸੋ ਸਾਧ ਸੰਗਤ ਜੀ, ਹੁਣ ਦਿਓ ਅਸੀਸ। ਸਾਡੇ YouTube Channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।